ਬਹੁਤ ਔਖੇ ਹੈ ਜੀ।
ਕੋਈ ਨਾ, ਰੋ ਨਾ ਮਾਂ।
ਬਹੁਤ ਸਾਨੂੰ ਮਾਰਦਾ ਕੁੱਟਦਾ ਜੀ, ਇਹ ਬਹੁਤ ਗੰਦ ਬੋਲਦਾ।
ਉਹ ਸੁਣ, ਇੱਧਰ ਦੇਖ ਮੇਰੇ ਵੱਲ।
ਮੈਂ ਨਹੀਂ ਬੋਲਣਾ ਤੇਰੇ ਨਾਲ, ਜਿੰਨਾ ਮਰਜ਼ੀ ਧੱਕਾ ਮਾਰੀ ਚੱਲ। ਤੇਰਾ ਮੋਬਾਈਲ ਚਾਰਜ ਆਪਦਾ ਵੀ ਨਹੀਂ ਹੈਗਾ।
ਭਰਾ ਨਹੀਂ ਮੇਰਾ, ਭਰਾ ਨਹੀਂ ਮੇਰਾ।
ਮੈਂ ਗਾਲਾਂ ਕੱਢ ਕੇ ਜਾਊਂਗਾ ਸਾਰੇ ਕੁੱਤਿਆਂ ਨੂੰ।
ਜਰਦਾ ਵੀ ਨਹੀਂ ਲਾਉਂਦਾ ਸੀ ਵੱਡਿਆਂ ਦਾ, ਦਾਦੇ ਪੜਦਾ।
ਮੈਂ ਬੀੜੀਆਂ ਪੀਣੀਆਂ ਤੇ ਪੀਣੀਆਂ, ਮੈਂ ਗੋਲਡਾ ਨਾਲ ਜਰਦਾ ਵੀ ਲਾਉਣਾ।
ਸਾਡੇ ਰਿਸ਼ਤੇਦਾਰ ਵੀ ਸਾਥ ਛੱਡ ਗਏ ਜੀ।
ਉੜਦਾ ਪੰਛੀ ਜਰਦਾ ਮੈਂ ਕਿਸੇ ਤੋਂ ਨਹੀਂ ਲੈਣਾ ਤੇ ਨਾ ਮੈਂ ਕਿਸੇ ਨਾਲ ਹੱਦਾਰ।
ਗਰੀਬ ਤੋਂ ਗਰੀਬ ਦਾ ਰਸ਼ਕਾ ਵਾਹੁੰਦੇ ਨੇ ਡੈਡੀ ਸਾਨੂੰ ਮਾਰ ਮਾਰ ਕੇ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸੋਨੂ ਆ ਜੀ, ਤੇ ਸੋਨੂ ਦੇ ਮਾਂ ਪਿਓ ਜਿਵੇਂ ਜਿਵੇਂ ਹੁਣ ਬਜ਼ੁਰਗ ਹੋ ਰਹੇ ਆ ਤੇ ਬੇਟੇ ਦੀ ਟੈਨਸ਼ਨ ਵੀ ਉਸੇ ਤਰ੍ਹਾਂ ਉਮਰ ਦੇ ਹਿਸਾਬ ਨਾਲ ਹੀ ਟੈਨਸ਼ਨ ਵੀ ਵੱਡੀ ਹੋਈ ਜਾਂਦੀ ਜਿਵੇਂ ਜਿਵੇਂ ਉਮਰ ਵੱਡੀ ਹੋ ਰਹੀ ਆ। ਤੇ 4 ਸਾਲ ਹੋ ਗਏ ਸੀ ਸੋਨੂ ਨੂੰ, ਅਪਸੈਟ ਹੋ ਗਿਆ ਸੀ, ਸਿਗਰਟਾਂ ਬੀੜੀਆਂ ਪੀਂਦਾ ਸੀ ਭੰਗ ਵਾਲੀਆਂ, ਉਹਦੇ ਨਾਲ ਦਿਮਾਗ ਚੱਕਿਆ ਗਿਆ। ਕਾਰੀਗਰ ਆ ਸੋਨੂ ਇੱਕ ਨੰਬਰ ਦਾ, ਜਿਹੜੇ ਆਪਣੇ ਘਰੇ ਦਰਵਾਜ਼ੇ ਬਾਰੀਆਂ ਲਾਉਣੇ ਆ ਉਹਦੇ ਵਿੱਚ ਸ਼ੀਸ਼ੇ ਪਾਉਂਦਾ। ਇਹ ਸ਼ੀਸ਼ੇ ਪਾਉਣ ਦਾ ਕਾਰੀਗਰ ਆ, ਬਹੁਤ ਵਧੀਆ ਕਾਰਪੈਂਟਰ ਆ। ਪਰ ਕਹਿ ਦਈਏ ਕੁਛ ਹਾਲਾਤ ਇਦਾਂ ਦੇ ਬਣ ਗਏ, 4 ਸਾਲ ਹੋ ਗਏ ਸੀ, ਹੁਣ ਕੋਈ ਸੋਝੀ ਨਹੀਂ ਸੀ। ਬੰਨ੍ਹ ਕੇ ਲੈ ਕੇ ਆਏ ਸੀ ਇੱਥੇ ਦੇ ਮੰਮੀ ਪਾਪਾ ਤੇ ਹੋਰ ਨਾਲ ਰਿਸ਼ਤੇਦਾਰ ਸੀਗੇ। ਕਿੱਥੋਂ ਆਏ ਸੀ ਜੀ ਤੁਸੀਂ?
ਕੋਟਕਪੂਰੇ ਤੋਂ ਜੀ।
ਕੋਟਕਪੂਰੇ ਸ਼ਹਿਰ 'ਚ ਹੀ ਖਾਸ ਰਹਿੰਦੇ ਆ?
ਹਾਂਜੀ ਹਾਂਜੀ।
ਤੇ ਲੱਕੀ ਗੁਪਤਾ ਦੇ ਪਿੰਡੋਂ ਸਾਡੇ ਭਰਾ ਦੇ ਆਏ ਸੀਗੇ ਕੋਟਕਪੂਰੇ ਤੋਂ, ਤੇ ਅੱਜ ਘਰੇ ਚੱਲੇ ਆ ਵਾਪਸ, ਬਿਲਕੁਲ ਠੀਕ ਨੇ, ਤੰਦਰੁਸਤ ਨੇ ਸੋਨੂ ਵੀਰੇ ਹੁਣੀ। ਸੋਨੂ ਫਿਰ ਦਵਾਈ ਲੈਣ ਆਉਣਾ 15 ਦਿਨਾਂ ਬਾਅਦ, ਠੀਕ ਆ?
ਠੀਕ ਹੈ ਜੀ।
ਠੀਕ ਆ,
ਤੁਹਾਡੀ ਮੈਂ ਮੁਲਾਕਾਤ ਗਰਗ ਵੀਰੇ ਨਾਲ ਵੀ ਕਰਾਊਂਗਾ।
ਕਰਾ ਦੀ, ਹਾਂ ਕਰਾ ਦੀ ਗੱਲ, ਠੀਕ
ਤੇ ਆਪਣੇ ਮੌਲੀ ਵੀਰੇ ਨਾਲ ਵੀ ਕਰਾ ਦੂੰਗਾ ਤੇ ਤੁਹਾਡੀ ਹਰਦੇਵ ਨਾਲ ਵੀ ਮੁਲਾਕਾਤ ਕਰਾ ਦੂੰਗਾ।
ਕਰਾ ਦੀ, ਠੀਕ ਹੈ, ਠੀਕ ਹੈ। ਹੁਣ ਮੰਮੀ ਪਾਪਾ ਦੇ ਆਖੇ ਲੱਗਣਾ ਘਰੇ ਜਾ ਕੇ, ਡੈਡੀ ਦੇ ਮੰਮੀ ਦੇ ਕੰਮ ਤੇ ਲੱਗਣਾ।
ਠੀਕ ਹੈ ਜੀ। ਹਰਦੇਵ ਡਾਕਟਰ ਨਾਲ ਵੀ ਮੁਲਾਕਾਤ ਕਰਾ ਦੂੰਗਾ ਤੁਹਾਡੀ।
ਹਾਂ ਜੀ, ਹਾਂ
ਸਾਨੂੰ ਥੋੜਾ ਜਿਹਾ ਰਾਸ਼ਨ ਦੇ ਦਿਓ, ਘਰੇ ਵਰਤ ਲਾਂਗੇ, ਉਹਦੇ ਦਿੱਤੀ ਬੈਠੇ ਸਾਡੇ।
ਕਰਾਇਆ ਕਰੋ।
ਕੋਈ ਨਾ, ਦੇ ਦਿੰਦੇ ਰਾਸ਼ਨ, ਦੇ ਦਿੰਦੇ ਰਾਸ਼ਨ। ਠੀਕ ਹੈ ਸੋਨੀ, ਸੋਨੂੰ ਠੀਕ ਆ।
ਮਿਹਰਬਾਨੀ।
ਅਰਦਾਸ ਕਰਿਓ ਜੀ, ਸੋਨੂ ਵਰਗੇ ਇਹਨਾਂ ਵੀਰਾਂ ਨੂੰ ਪ੍ਰਮਾਤਮਾ ਉਸ ਜੰਜਾਲ ਚੋਂ ਕੱਢਦੇ ਨੇ, ਉਹ ਸਾਡੇ ਵਰਗੇ ਕਲਯੁਗੀਆਂ ਤੋਂ ਸੱਚੇ ਪਾਤਸ਼ਾਹ ਸੇਵਾ ਲੈ ਰਹੇ ਨੇ।
ਹੈਪੀ ਦੀਵਾਲੀ।
ਤੇ ਇਹ ਨੌਜਵਾਨ ਗੱਭਰੂ ਪੰਜਾਬ ਦੇ ਇਸ ਦਲਦਲ ਚੋਂ ਨਿਕਲ ਕੇ ਦੁਬਾਰਾ ਮੁੱਖ ਧਾਰਾ 'ਚ ਸ਼ਾਮਲ ਹੋ ਰਹੇ ਨੇ। Waheguru ਜੀ ਕਾ ਖਾਲਸਾ, waheguru.